ਸੰਧੂਰ ਵੰਡਦਾ ਫਿਰਦਾ ਦੇਸ਼ ਦਾ ਪ੍ਰਧਾਨ, ਉਜੜੇ ਸੰਧੂਰਾਂ ਦਾ ਲੈਂਦਾ ਇੱਕ ਵਾਰ ਨਾ ਨਾਮ। ਮਾਰੇ ਗਏ ਸੀ ਸਤਾਈ ਵਿੱਚ ਪਹਿਲਗਾਮ, ਇੱਕੀ ਹੋਰ ਮਰਵਾ ਕੇ ਕਰ ਦਿੱਤਾ ਯੁੱਧ ਵਿਰਾਮ। ਦੇਸ਼ ਭਾਰਤ ਦੀ ਨੱਕ ਵਢਾ ਕੇ ਰੱਖੇ ਬੇਸ਼ਰਮ ਆਪਣੀ ਉੱਚੀ ਸ਼ਾਨ। ਸੰਧੂਰ ਵੰਡਦਾ ਫਿਰਦਾ ਦੇਸ਼ ਦਾ ਪ੍ਰਧਾਨ, ਉਜੜੇ ਸੰਧੂਰਾਂ ਦਾ ਲੈਂਦਾ ਇੱਕ ਵਾਰ ਨਾ ਨਾਮ। ਫਿਲਮੀ ਸੰਵਾਦ ਬੋਲਦਾ ਸ਼ਰਮ ਭੋਰਾ ਨਹੀਂ ਕਰਦਾ, ਦੁਨੀਆ ਦਾ ਕੋਈ ਦੇਸ਼ ਵੀ ਨਾਲ ਇਹਦੇ ਨਾ ਖੜਦਾ। ਭਾਰਤ ਦੇਸ਼ ਦੀ ਮਿੱਟੀ ਵਿੱਚ ਮਿਲਾ ਰਿਹਾ ਪਹਿਚਾਣ, ਜਾਗ ਜਾਵੋ ਦੇਸ਼ ਵਾਸੀਓ, ਇਹਨੇ ਦੇਸ਼ ਕਰ ਦੇਣਾ ਨਿਲਾਮ। ਪਰਮਜੀਤ ਦੀਆਂ ਕਲਮਾਂ ਲਿਖ ਲਿਖ ਹੋ ਗਈਆਂ ਪਰੇਸ਼ਾਨ, ਨਫ਼ਰਤਾਂ ਵਾਲਾ ਤੇ ਜ਼ੁਲਮ ਵਾਲਾ ਇਸ ਦਾ ਹਰ ਕਲਾਮ। ਸੰਧੂਰ ਵੰਡਦਾ ਫਿਰਦਾ ਦੇਸ਼ ਦਾ ਪ੍ਰਧਾਨ, ਉਜੜੇ ਸੰਧੂਰਾਂ ਦਾ ਲੈਂਦਾ ਇੱਕ ਵਾਰ ਨਾ ਨਾਮ। ਉਜੜੇ ਸੰਧੂਰਾਂ ਦਾ ਲੈਂਦਾ ਇੱਕ ਵਾਰ ਨਾ ਨਾਮ।